ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਆਪਣੀ ਹੋਣ ਜਾ ਰਹੀ ਹੈਗੀ ਮਾਨਸਾ ਮੰਡੀ ਤੋਂ। ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਮੰਡੀ ਹਰੇਕ ਸ਼ੁੱਕਰਵਾਰ ਨੂੰ ਲੱਗਦੀ ਹੈਗੀ। ਤੇ ਇਹਦੇ ਵਿੱਚ ਪਸ਼ੂ ਦੀ ਗਿਣਤੀ ਦੀ ਗੱਲ ਕਰੀਏ ਤਾਂ 200 ਤੋਂ 250 ਮੱਝਾਂ ਆਉਂਦੀਆਂ ਤੇ 10 ਕੁ ਸਾਨੂੰ ਇਹਦੇ ਵਿੱਚ ਗਾਈਆਂ ਦੇਖਣ ਨੂੰ ਮਿਲੀਆਂ। ਬਾਕੀ ਇੱਕ ਵਾਰੀ ਤੁਹਾਨੂੰ ਸਾਰੀ ਮੰਡੀ ਦੇ ਆਪਾਂ ਝਲਕੀ ਮਰਾਵਾਂਗੇ ਵੀ ਕਿੰਨਾ ਕੁ ਜਾਨਵਰ ਆਏ ਸੀ, ਕਿੰਨੇ ਕੁ ਚੰਗੇ ਪਸ਼ੂ ਸੀਗੇ, ਹਨਾ। ਤੇ ਬਾਕੀ ਦੇਖੋ ਤੁਸੀਂ, ਪੂਰਾ ਵਧੀਆ ਮਾਹੌਲ ਆ। ਤੇ ਇੱਕ ਇਹ ਮੰਡੀ ਕਿਸੇ ਦੀ ਨਹੀਂ ਰਹੀ, ਕਿਸੇ ਉਹਦੀ ਨਹੀਂ ਹੈਗੀ, ਸਰਕਾਰੀ ਮੰਡੀ ਹੋ ਗਈ ਇਹ। ਇਹਦੇ ਵਿੱਚ ਸਰਕਾਰੀ ਲਿਖਤ ਵਾਲੇ ਆਉਂਦੇ ਆ ਤੇ ਉਹ ਜਿੰਨਾ ਵੀ ਆਪਾਂ ਖਰੀਦਦੇ ਆਂਗੇ ਤਾਂ 4% ਲੈਂਦੇ ਆ, ਜਿਵੇਂ 1 ਲੱਖ ਦਾ 4%, ਠੀਕ ਹੈ। ਤੇ ਮੰਡੀ ਵਿੱਚ ਬਹੁਤ ਜ਼ਿਆਦਾ ਸੌਦੇ ਹੁੰਦੇ ਸੀ। ਤੇ ਕੋਈ ਵੀ ਭਰਾ ਇਹ ਨਾ ਕਹੇ ਵੀ ਕਾਟੂ ਮਾਲ, ਕਾਟੂ ਮਾਲ ਲਈ ਬਈ ਮੈਂ ਦੇਖਿਆ ਸੀ ਤਾਂ ਮੈਨੂੰ ਕਿਤੇ ਮਿਲੇ ਨਹੀਂ ਹੈਗੇ, ਠੀਕ ਹੈ। ਤੇ ਬਾਕੀ ਤੁਸੀਂ ਮੱਝਾਂ ਦੇਖੋ, ਇੱਕ ਵਾਰੀ ਚੈੱਕ ਕਰੋ ਵੀ ਚੰਗੀਆਂ ਚੰਗੀਆਂ ਮੱਝਾਂ ਹੁੰਦੀਆਂ ਹੈਗੀਆਂ। ਤੇ ਬਹੁਤ ਜ਼ਿਆਦਾ ਮਤਲਬ ਵਧੀਆ ਮੱਝਾਂ ਸੀਗੀਆਂ। ਤੇ ਆਹ ਸਾਰੀਆਂ ਝੋਟੀਆਂ ਸੀ, ਇਹ ਮੈਨੂੰ ਪਸੰਦ ਨਹੀਂ ਆਈਆਂ, ਕੋਈ ਵੀ ਇਹਨਾਂ ਵਿੱਚ ਚੱਜ ਦੀ ਮੱਝ ਨਹੀਂ ਸੀਗੀ, ਠੀਕ ਹੈ। ਤੇ ਬਾਕੀ ਆਹ ਮੱਝ ਦੇਖੋ, ਪੂਰੀ ਚੰਗੀ ਹੈਗੀ। ਤੇ ਇਹਦੇ ਵਿੱਚ ਆਪਾਂ ਰੇਟ ਦੀ ਗੱਲ ਕਿਸੇ ਨਾਲ ਨਹੀਂ ਕੀਤੀ ਹੈਗੀ ਗੀ, ਕਿਉਂਕਿ ਆਪਾਂ ਵੈਸੇ ਪਹਿਲੀ ਵਾਰ ਮੰਡੀ 'ਤੇ ਗਏ ਸੀਗੇ ਤੇ ਦੇਖਣ ਗਏ ਸੀਗੇ ਵੀ ਕੀ ਕੁਛ ਆਉਂਦਾ, ਕਿਵੇਂ ਆਉਂਦਾ, ਹਨਾ। ਸਾਡਾ ਉੱਧਰ ਕੋਈ ਰੂਟ ਸੀਗਾ, ਤਾਂ ਕਰਕੇ ਮੰਡੀ 'ਤੇ ਗੇੜਾ ਲਾਇਆ। ਤੇ ਬਾਕੀ ਆਹ ਦੇਖੋ, ਇੱਕ ਨੀਲੀ ਰਾਵੀ ਦੀ ਮੱਝ। ਤੇ ਕਈ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਆ ਵੀ ਸਾਨੂੰ ਨੀਲੀ ਰਾਵੀ ਦੀ ਮੱਝ ਬਹੁਤ ਘੱਟ ਚਾਂਸ ਹੁੰਦੀਆਂ। ਆਹ ਦੇਖੋ ਮੱਝ, ਇਹੋ ਜਿਹੇ ਥਣਾਂ ਵਾਲੀ, ਖੁੱਲ੍ਹੇ ਸਿੰਗਾਂ ਵਾਲੀਆਂ, ਥੋੜ੍ਹਾ ਦੁੱਧ ਚੰਗਾ ਹੁੰਦਾ ਇਹ ਥੱਲੇ। ਤੇ ਬਾਕੀ ਜੇ ਕੋਈ ਵੀ ਭਰਾ ਨਵਾਂ ਕੰਮ ਸਟਾਰਟ ਕਰਦਾ ਤਾਂ ਉਹ ਥੋੜ੍ਹੇ ਦੁੱਧ ਵਾਲੀ ਤੋਂ, ਯਾਨੀ ਕਿ 10-12 ਕਿਲੋ ਦੁੱਧ ਵਾਲੀ ਤੋਂ ਹੀ ਕੰਮ ਸਟਾਰਟ ਕਰਿਓ। ਜੇ ਤੁਸੀਂ ਵੱਡੇ ਪਸ਼ੂ ਨਾਲ ਸਟਾਰਟ ਕਰਨਾ ਤਾਂ ਉਹ ਔਖਾ ਹੋ ਜਾਂਦਾ ਹੈਗਾ ਬਾਅਦ 'ਚ, ਕਈ ਵਾਰੀ ਕੋਈ ਪ੍ਰੋਬਲਮ ਕ੍ਰੀਏਟ ਕਰ ਜੇ, ਹੈ ਨਾ। ਇਹਨੂੰ 10-12 ਕਿਲੋ ਦਾਣਾ ਪੈਂਦਾ, ਉਹਦੀ ਮੇਨਟੇਨੈਂਸ ਵੀ ਔਖੀ ਹੁੰਦੀ ਹੈਗੀ, ਹੈ ਨਾ। ਬਾਕੀ ਤੁਸੀਂ ਦੇਖੋ ਆਹ ਮੱਝ ਕਿੰਨੀ ਚੰਗੀ ਹੈਗੀ, ਠੀਕ ਹੈ। ਤੇ ਵਿੱਚ ਕੱਟੀਆਂ ਵੀ ਸੀਗੀਆਂ, ਇਹ ਗੱਲ ਨਹੀਂ ਵੀ ਇਕੱਲੀਆਂ ਮੱਝਾਂ ਸੀਗੀਆਂ, ਕੱਟੀਆਂ ਵੀ ਬਹੁਤ ਘੱਟ ਸੀਗੀਆਂ। ਤੇ ਆਹ ਦੋ ਗਾਵਾਂ ਸੀਗੀਆਂ ਸਾਰੀ ਮੰਡੀ ਦੇ ਵਿੱਚ ਮੈਂ ਦੇਖੀਆਂ, ਇੱਕ ਤੋਕੜ ਗਾਂ ਸੀਗੀ ਤੇ ਇੱਕ ਆਹ ਆ ਗਈ, ਹੈ ਨਾ। ਤੇ ਇੱਕ ਆਹ ਦੇਖੋ ਬਈ, ਕੱਟੀਆਂ ਦਿਖਾਉਣਾ ਤੁਹਾਨੂੰ, ਇੱਧਰ ਕੱਟੀਆਂ। ਆਹ ਮੱਝ ਤੋਕੜ ਮੱਝ ਸੀਗੀ ਇਹ, ਇਹਦਾ ਰੇਟ ਵੀ ਪੁੱਛਿਆ ਸੀ ਬਈ ਆਪਾਂ। ਤੇ ਬਾਕੀ ਪੂਰਾ ਵਧੀਆ ਮਾਹੌਲ ਹੁੰਦਾ ਹੈਗਾ। ਜੇ ਕੋਈ ਨੋਰਮਲ ਰੇਟ ਦਾ ਪਸ਼ੂ ਲੈਣਾ, ਦੇਖੋ ਝੋਟੀਆਂ ਖੜੀਆਂ ਬਹੁਤ ਚੰਗੀਆਂ ਸੀਗੀਆਂ, ਝੋਟੇ ਝੋਟੀਆਂ ਵੀ ਚੰਗੇ ਹੁੰਦੇ ਹਨਾ। ਬਾਕੀ ਕੱਲ੍ਹ ਨੂੰ ਆਪਾਂ ਰਾਮਪੁਰਾ ਮੰਡੀ 'ਤੇ ਮਿਲਾਂਗੇ ਤੇ ਤੁਹਾਨੂੰ ਕਰਾਂਗੇ ਗੱਲਬਾਤ ਚੰਗੇ ਚੰਗੇ ਪਸ਼ੂਆਂ ਬਾਰੇ। ਤੇ ਆਹ ਦੇਖੋ, ਖੁੱਲ੍ਹੇ ਸਿੰਗਾਂ ਵਾਲੀ ਮੱਝ ਹੈਗੀ। ਤੇ ਅਸੀਂ ਸ਼ੂਟ ਕਰਨ ਦੇ ਵਿੱਚ, ਰੇਟ ਪੁੱਛਣ ਦੇ ਵਿੱਚ ਕਾਰਨ ਕੀ ਸੀਗਾ ਵੀ ਸਾਨੂੰ ਕਾਹਲੀ ਸੀ ਤੇ ਅਸੀਂ ਆਉਣਾ ਸੀਗਾ, ਠੀਕ ਆ। ਕੱਟੀ ਦੇਖੋ ਤੇ ਆਹ ਦੇਸੀ ਗਾਂ ਦੇਖੋ, ਹਨਾ। ਤੇ ਆਹ ਦੇਖੋ, ਪੂਰਾ ਤਕੜਾ ਵੀ ਸੋਹਣੀ ਕੱਟੀ ਸੀਗੀ। ਤੇ ਆਹ ਮੱਝ ਖੜੀ ਸੀ ਪੂਰੀ ਚੰਗੀ, ਪੂਰੀ ਘੈਂਟ ਗੱਲਬਾਤ ਸੀ। ਤੇ ਹਰੇਕ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈ। ਇੱਥੇ ਥੋੜ੍ਹੇ ਜਿਹੇ ਪਸ਼ੂ ਆਉਂਦੇ ਆ, 100, 200 ਤੋਂ 250 ਹੋ ਜੇ, ਉਦੋਂ ਵੱਧ ਪਸ਼ੂ ਨਹੀਂ ਹੁੰਦਾ ਹੈਗਾ। ਤੇ ਉੱਧਰ ਨੇੜੇ ਦੇ ਜਿਹੜੇ ਵੀ ਭਰਾ ਹੈਗੇ ਮੰਡੀ 'ਤੇ, ਵਪਾਰੀਆਂ ਤੋਂ ਬਚ ਕੇ, ਠੀਕ ਹੈ।
ਦਲਾਲਾਂ ਤੋਂ ਬਚ ਕੇ ਅਤੇ ਆਪਦੀ ਮਤਲਬ ਕੀ ਕਹਿੰਦੇ ਹੁੰਦੇ ਸਮਝਦਾਰੀ ਨਾਲ ਅਤੇ ਤਿੱਖੇ ਹੋ ਕੇ ਮੰਡੀ 'ਚ ਪੂਰਾ ਪਸ਼ੂ ਲੈਣਾ, ਕਿਉਂਕਿ ਠੱਗ ਘਰਾਂ 'ਚ ਵੀ ਹੁੰਦੇ ਆ ਅਤੇ ਵਪਾਰ ਮਤਲਬ ਮੰਡੀ 'ਚ ਵੀ ਹੁੰਦੇ ਆ, ਹੈ ਨਾ। ਅਤੇ ਆਪਾਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿੰਦੇ ਹੈਗੇ, ਪਰ ਜੇ ਆਪਾਂ ਪਸ਼ੂ ਖਰੀਦਣਾ ਤਾਂ ਆਪਦਾ ਬਚਾਅ ਕਰਨਾ ਜ਼ਰੂਰੀ ਹੈਗਾ। ਫੇਰ ਹੀ ਆਪਾਂ ਕਿਸੇ ਫਾਰਮ ਦੀ ਸ਼ੁਰੂਆਤ ਕਰ ਸਕਦੇ ਹਾਂ, ਫੇਰ ਹੀ ਕਿਸੇ ਚੰਗੇ ਪਸ਼ੂ ਵੱਲ ਜਾ ਸਕਦੇ ਆ। ਆਪਣੀ ਤੋਕੜ ਗੱਭਣ ਸੀਗੀ, ਇਹ ਆਪਾਂ ਨੂੰ ਚੰਗੀ ਲੱਗੀ ਸੀਗੀ। ਬਾਕੀ ਆ ਦੇਖੋ ਮੱਝਾਂ ਮੁੱਝਾਂ, ਬਸ ਜਿੰਨਾ ਕੁ ਆਪਾਂ ਤੁਹਾਨੂੰ ਵੀਡੀਓ ਦਿਖਾਤਾ ਇੰਨੇ ਕੀ ਪਸ਼ੂ ਆਉਂਦੇ ਆ। ਅਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ।